ਜਲਾਲਾਬਾਦ ਦੇ ਕਮਿਊਨਿਟੀ ਹਾਲ ਵਿਖੇ 3 ਰੋਜ਼ਾ ਕੀਰਤਨ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਕਥਾ ਕਰਨ ਲਈ ਸ੍ਰੀ ਮੁਕਤਸਰ ਸਾਹਿਬ ਤੋਂ ਸਤਿਗੁਰੂ ਦਰਬਾਰ ਵਾਲੇ ਗੁਰੂ ਜੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਗੁਰੂ ਜੀ ਵੱਲੋਂ ਕੰਜਕ ਪੂਜਨ, ਗਊ ਪੂਜਨ ਅਤੇ 11 ਬ੍ਰਾਹਮਣਾਂ ਦਾ ਪੂਜਨ ਕਰਕੇ ਲੰਗਰ ਖਵਾਇਆ ਗਿਆ। 3 ਦਿਨ ਲਗਾਤਾਰ ਵੱਡੀ ਗਿਣਤੀ ਵਿੱਚ ਪਹੁੰਚੀਆਂ ਸੰਗਤਾਂ ਨੂੰ ਗੁਰੂ ਜੀ ਨੇ ਰਾਧਾ ਰਾਣੀ ਦੇ ਭਜਨਾਂ ਨਾਲ ਨੱਚਣ ਲਈ ਮਜਬੂਰ ਕਰ ਦਿੱਤਾ।
ਸਿੱਧੇ ਹੱਥ ਉਠਾ ਕੇ ਬੋਲੋ, ਸ਼੍ਰੀ ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ।
ਲੋਕ ਇਹ ਗੱਲ ਕਹਿ ਦਿੰਦੇ, ਮੇਰੀ ਤਕਦੀਰ ਨਹੀਂ ਬਦਲਦੀ। ਤੂੰ ਰੱਬ ਦੇ ਲਈ ਤਾੜੀ ਵਜਾ ਲੈ ਇਕੱਲੀ ਬਹਿ ਕੇ। ਰੱਬ ਤਾਂ ਉਹਨਾਂ ਨੂੰ ਵੀ ਮਿਲਦਾ ਜਿਹਦੀ ਜ਼ੁਬਾਨ ਨਹੀਂ ਹੈ। ਕਈ ਕਹਿ ਦਿੰਦੇ ਆ ਜੀ ਮੈਂ ਸਿਮਰਨ ਤਾਂ ਕਰਾਂ, ਸਿਮਰਨ ਬਿਨਾਂ ਜ਼ੁਬਾਨ ਤੋਂ, ਬੰਦ ਜ਼ੁਬਾਨ ਨਾਲ ਦੱਸ ਵੇ ਮੈਨੂੰ ਕਿਵੇਂ ਬੋਲੀਦਾ ਹੈ, ਨੌ ਦਰਵਾਜ਼ੇ ਟੱਪ ਕੇ 10ਵਾਂ ਕਿਵੇਂ ਖੋਲੀਦਾ ਹੈ।
ਡੀਐਸਪੀ ਸਾਹਿਬ ਸਰਦਾਰ ਜਤਿੰਦਰ ਸਿੰਘ ਜੀ, ਜੀ ਆਇਆਂ ਨੂੰ ਕਹਿੰਦਾ ਸਤਿਗੁਰ ਦਰਬਾਰ।
ਅਸ਼ੋਕ ਜੀ, ਮਾੜਾ ਜਿਹਾ ਪਿੱਛੇ ਹੋ ਜਾਓ।
ਤਾਂ ਸਨਮਾਨਿਤ ਕੀਤਾ ਜਾ ਰਿਹਾ ਡੀਐਸਪੀ ਜਲਾਲਾਬਾਦ ਨੂੰ, ਐਸਐਚਓ ਸਿਟੀ ਅੰਗਰੇਜ਼ ਸਿੰਘ।
ਵੀਰੇ, ਤੁਸੀਂ ਬੈਠ ਜਾਓ ਇੱਕ ਵਾਰੀ, ਇਹਨਾਂ ਨੂੰ ਤੁਸੀਂ ਬੈਠ ਜਾਓ, ਬੱਚੇ ਨੂੰ ਪਿੱਛੇ ਕਰੋ, ਬਾਅਦ ਚ ਕਰਾਂਗੇ।
ਅਸ਼ੋਕ ਅਨੇਜਾ ਜੀ ਬੜੇ ਅੱਛੇ ਇਨਸਾਨ ਹੈ, ਕਿਰਪਾ ਕਰੇ ਪਰਮਾਤਮਾ ਇਹਨਾਂ ਤੇ। ਅਨਮੋਲ ਜੀ, ਅਨੇਜਾ ਜੀ, ਆਓ।
ਭਾਜੀ, ਥੋੜ੍ਹਾ ਥੋੜ੍ਹਾ ਬੈਕ ਹੋ ਜਾਓ, ਭਾਜੀ, ਥੋੜ੍ਹਾ ਪਿੱਛੇ ਨੂੰ ਹੋ ਜਾਓ, ਪਿੱਛੇ।
ਅਨਿਲ ਬਲੇਚਾ ਜੀ, ਵਾਹ, ਬੜੀ ਸੇਵਾ ਕਰਦੇ ਆ ਸਾਰਾ ਪਰਿਵਾਰ ਜਲਾਲਾਬਾਦ ਦੇ ਵਿੱਚ। ਆਓ, ਆਓ, ਆਓ। ਅਸ਼ੋਕ ਕੰਬੋਜ ਜੀ, ਹਾਂ, क्या बात है। ਅੱਛਾ ਕਿਸਾਨ ਸੂਬਾ ਪ੍ਰਧਾਨ ਜੀ, क्या ਬਾਤ ਹੈ। ਇੱਕ ਵਾਰੀ ਦਿਓ ਪਿਆਰ ਭਾਈ ਸਾਰੇ ਜਣੇ।
ਸੰਧੂ ਜੀ, ਕਿਆ ਬਾਤ ਹੈ।
ਵਿੱਚ ਆਂਦਾ।
ਸਤਿਗੁਰ ਦਰਬਾਰ ਵੱਲੋਂ ਜੀ ਆਇਆਂ ਨੂੰ ਕਿਹਾ ਜਾਂਦਾ ਹੈ ਭਾਈ ਸਾਰਿਆਂ ਨੂੰ।
ਪਿੱਛੇ ਹੋ ਜਾਓ ਜੀ, ਥੋੜਾ ਬੈਕ ਨੂੰ ਹੋ ਜਾਓ।
भरोसा है, जीतूंगा एक दिन, मेरा दिल ये कहता है।
मेरा तुझ पे भरोसा है,
जीतूंगा एक दिन,
मेरा दिल ये कहता है।
मेरे माझी बन जाओ, मेरी नाव चला जाओ।
मेरे माझी बन जाओ, मेरी नाव चला जाओ।
रोते को बाबा शाह, तुम गले लगा जाओ।
रोते को बाबा शाह, तुम गले लगा जाओ।
हारे हारे हारे, हारे के सहारे।
हारे हारे
हारे
हारे के सहारे।
ਦਰਬਾਰ ਤੇਰਾ ਏ। ਤੂੰ ਬੁਲਾ ਕੇ ਤਾਂ ਵੇਖ, ਜੁੱਤੀ ਪੈਰ। ਇੱਕ ਦਿਨ ਰੋਣ ਲੱਗ ਗਿਆ। ਹੁਣ ਉਹ ਰੋਂਦੇ ਰੋਂਦੇ ਨੇ ਮੀਂਹ ਵੀ ਪੈਣ ਲੱਗ ਗਿਆ। ਫਿਰ ਰੱਬ ਬੰਨੀ ਮੂੰਹ ਕਰਕੇ ਕਹਿੰਦਾ ਵੀ ਮੇਰਾ, ਕਹਿੰਦਾ, ਹੰਝੂ ਵੀ ਨਹੀਂ ਤੂੰ ਵੇਖਦਾਗਾ, ਕਿਉਂਕਿ ਮੂੰਹ ਤੇ ਬਾਰਿਸ਼ ਪੈਂਦੀ ਸੀ, ਹੰਝੂ ਨਜ਼ਰ ਹੀ ਨਹੀਂ ਆਉਂਦੇ ਸੀਗੇ। ਪਰ ਤੇਰੀ ਅੱਖ ਦੀ ਸਿੱਪ ਦਾ ਇੱਕ ਮੋਤੀ ਕਿਤੇ ਗੁਰੂ ਚਰਨਾਂ ਵਿੱਚ ਡੁੱਲ ਜਾਵੇ। ਪੈਸਿਆਂ ਲਈ ਰੋਣਾ, ਧਨ ਦੌਲਤ ਲਈ ਰੋਣਾ, ਸ਼ੋਹਰਤ ਦੇ ਲਈ ਰੋਣਾ, ਕਦੇ ਰੱਬ ਲਈ ਵੀ ਰੋਇਆ ਕਰ। ਸੋਚੀ ਜਾਂਦੇ ਹੋ ਨਾ ਵੀ ਸਾਡਾ ਕੰਮ ਆਪੇ ਬਣ ਜਾਣਗੇ। ਇੱਕ ਵਾਰੀ ਹੱਥ ਉਠਾ ਲੈ, ਸਿੱਧੇ ਹੱਥ ਉਠਾਓ। ਜਿੰਨੀ ਕੁ ਮਸਤੀ ਨਾਲ ਨੱਚੋਗੇ, ਉਨੀਆਂ ਖੁਸ਼ੀਆਂ ਤੁਹਾਡੇ ਘਰੇ ਆਉਣਗੀਆਂ। ਆਜੋ, ਹੱਥ ਉਠਾ ਕੇ। ਜੈ ਜੈ।
ਜੈ ਜੈ ਬਾਂਕੇ ਬਿਹਾਰੀ ਲਾਲ ਕੀ। ਤੇ ਪੂਰੇ ਹੱਥ ਉਠਾਓ, ਐਨੇ ਐਨੇ।
ਦਿਲ ਕਰਦਾ ਏ, ਮੇਰਾ ਦਿਲ ਕਰਦਾ ਏ, ਮੇਰਾ ਦਿਲ ਕਰਦਾ ਏ ਸੋਹਣਿਆ ਮੈਂ ਯਮੁਨਾ ਚ ਗੋਤੇ ਲਾਵਾਂ।
ਇੱਕ ਛੋਟਾ ਜਿਹਾ ਸਵਾਲ। ਜਦੋਂ ਇਸ ਤਰ੍ਹਾਂ ਤਾੜੀਆਂ ਮਾਰ ਰਿਹਾ ਸੀਗਾ, ਤਾੜੀਆਂ ਮਾਰਦੇ ਮਾਰਦੇ ਨੇ ਆਪਦੇ ਪ੍ਰਾਣ ਤਿਆਗ ਕਰ ਦਿੱਤੇ ਉੱਥੇ ਬੈਠੇ। ਸਰੀਰ ਪਿਆ ਰਹਿ ਗਿਆ ਤੇ ਆਤਮਾ ਜਾ ਵਰਿੰਦਾਵਨ ਪਹੁੰਚੀ। ਠਾਕੁਰ ਜੀ ਨੇ ਜਾਂਦੇ ਸਾਰ ਸੁਦਾਮਾ ਨੂੰ ਜੱਫੀ ਪਾਈ, ਗਲੇ ਨਾਲ ਲਾ ਲਿਆ, ਮੇਰਾ ਸਖਾ ਸੁਦਾਮਾ।